ਸਵਾਗਤ ਹੈ। ਅੱਜ ਅਸੀਂ ਗੱਲ ਕਰ ਰਹੇ ਹਾਂ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਜ਼ ਯਾਨੀ ਕਿ B F U H S ਵੱਲੋਂ ਆਏ ਇੱਕ ਨਵੇਂ ਇਸ਼ਤਿਹਾਰ ਬਾਰੇ। ਇਹ ਐਡਵਿਟ ਨੰਬਰ B F U ਦੋ ਪੰਜ ਦੋ ਜ਼ੀਰੋ ਹੈਗਾ ਤੇ ਇਹਦੇ ਵਿੱਚ ਪੰਜਾਬ ਸਰਕਾਰ ਦੇ ਸਿਹਤ ਤੇ ਪਰਿਵਾਰ ਭਲਾਈ ਵਿਭਾਗ ਲਈ ਸਟਾਫ ਨਰਸਾਂ ਦੀ ਭਰਤੀ ਦੀ ਗੱਲ ਹੈ।
ਹਾਂਜੀ, ਬਿਲਕੁਲ। ਇਹ ਇੱਕ ਅਹਿਮ ਭਰਤੀ ਹੈ, ਖਾਸ ਕਰਕੇ ਉਹਨਾਂ ਲਈ ਜੋ ਸਿਹਤ ਸੇਵਾਵਾਂ 'ਚ ਆਪਣਾ ਕਰੀਅਰ ਦੇਖ ਰਹੇ ਨੇ।
ਤੇ ਆਪਾਂ ਅੱਜ ਇਸੇ ਤੇ ਥੋੜੀ ਗੱਲਬਾਤ ਕਰਾਂਗੇ, ਦੇਖਾਂਗੇ ਕਿ ਕੀ ਖਾਸ ਹੈ ਇਸ ਭਰਤੀ ਵਿੱਚ, ਮਤਲਬ ਕਿੰਨੀਆਂ ਕੁ ਪੋਸਟਾਂ ਨੇ, ਅਪਲਾਈ ਕਿਵੇਂ ਕਰਨਾ, ਤਾਰੀਖਾਂ ਕੀ ਨੇ, ਅ, ਬਸ ਮੁੱਖ-ਮੁੱਖ ਗੱਲਾਂ।
ਹਾਂਜੀ, ਜ਼ਰੂਰ। ਇਹ ਜਾਣਕਾਰੀ ਕਾਫੀ ਕੰਮ ਆ ਸਕਦੀ ਹੈ।
ਠੀਕ ਹੈ, ਤਾਂ ਫਿਰ ਸਭ ਤੋਂ ਪਹਿਲਾਂ ਪੋਸਟਾਂ ਦੀ ਗਿਣਤੀ। ਇਸ਼ਤਿਹਾਰ ਕਹਿੰਦਾ ਹੈ ਵੀ ਕੁੱਲ ਚਾਰ ਸੌ ਛੇ ਸਟਾਫ ਨਰਸਾਂ ਦੀਆਂ ਅਸਾਮੀਆਂ ਨੇ।
ਚਾਰ ਸੌ ਛੇ?
ਹੂੰ।
ਇਹ ਤਾਂ ਕਾਫੀ ਵੱਡਾ ਨੰਬਰ ਹੈ।
ਹਾਂ, ਕਾਫੀ ਵੱਡੀ ਗਿਣਤੀ ਕਹਿ ਸਕਦੇ ਹਾਂ।
ਯਕੀਨਨ ਕਈ ਲੋਕਾਂ ਲਈ ਇੱਕ ਚੰਗਾ ਮੌਕਾ ਹੋਏਗਾ ਇਹ।
ਤੇ ਅੱਗੇ ਅਪਲਾਈ ਕਰਨ ਦਾ ਤਰੀਕਾ, ਇਹ ਸਾਫ਼ ਲਿਖਿਆ ਕਿ ਅਰਜ਼ੀਆਂ ਸਿਰਫ ਆਨਲਾਈਨ ਹੀ ਜਾਣੀਆਂ ਨੇ।
ਹਾਂਜੀ, ਸਿਰਫ ਆਨਲਾਈਨ। ਯੂਨੀਵਰਸਿਟੀ ਦੀ ਆਪਣੀ ਵੈਬਸਾਈਟ ਹੈ W W W dot B F U H S dot A C dot in, ਉਸੇ ਤੇ।
ਤੇ ਤਾਰੀਖਾਂ, ਇਹ ਬਹੁਤ ਜ਼ਰੂਰੀ ਨੇ, ਧਿਆਨ ਰੱਖਣਾ ਪੈਣਾ ਹੈ। ਇਹ ਸ਼ੁਰੂ ਹੋ ਰਹੀਆਂ ਨੇ ਸੱਤ ਅਗਸਤ ਦੋ ਹਜ਼ਾਰ ਪੱਚੀ ਤੋਂ।
ਸੱਤ ਅਗਸਤ ਤੋਂ, ਠੀਕ ਹੈ।
ਤੇ ਖਤਮ ਹੋਣਗੀਆਂ ਸਤਾਈ ਅਗਸਤ ਦੋ ਹਜ਼ਾਰ ਪੱਚੀ ਨੂੰ, ਮਤਲਬ ਲਗਭਗ ਵੀਹ ਦਿਨ ਮਿਲਣਗੇ।
ਹਾਂਜੀ, ਵੀਹ ਦਿਨ। ਪਰ ਆਖਰੀ ਦਿਨਾਂ 'ਚ ਕਈ ਵਾਰੀ ਵੈਬਸਾਈਟ ਤੇ ਅ, ਭੀੜ ਹੋ ਜਾਂਦੀ ਹੈ, ਤਾਂ ਬਿਹਤਰ ਹੈ ਕਿ ਪਹਿਲਾਂ ਹੀ ਅਪਲਾਈ ਕਰ ਦਿੱਤਾ ਜਾਵੇ।
ਬਿਲਕੁਲ, ਆਖਰੀ ਮਿੰਟ ਦੀ ਉਡੀਕ ਨਹੀਂ ਕਰਨੀ ਚਾਹੀਦੀ। ਅੱਛਾ, ਇੱਕ ਹੋਰ ਗੱਲ, ਫੀਸ ਬਾਰੇ।
ਹਾਂ, ਫੀਸ ਵੀ ਦੱਸੀ ਗਈ ਹੈ ਤੇ ਇਹ ਵੀ ਕਿਹਾ ਗਿਆ ਕਿ ਇਹ ਨਾਨ ਰਿਫੰਡੇਬਲ ਹੈ, ਮਤਲਬ ਵਾਪਸ ਨਹੀਂ ਮਿਲੇਗੀ।
ਇਹ ਪੱਕਾ ਕਰ ਲੈਣਾ ਚਾਹੀਦਾ ਹੈ ਅਪਲਾਈ ਕਰਨ ਤੋਂ ਪਹਿਲਾਂ ਕਿ ਯੋਗਤਾ ਪੂਰੀ ਹੈ ਜਾਂ ਨਹੀਂ, ਨਹੀਂ ਤਾਂ ਫੀਸ
ਹਾਂ, ਫੀਸ ਅਜ਼ਾਈ ਜਾ ਸਕਦੀ ਹੈ। ਅੱਛਾ, ਫੀਸ ਹੈ ਕਿੰਨੀ?
ਦੋ ਤਰ੍ਹਾਂ ਦੀ ਹੈ। ਐਸਸੀ ਕੈਟਾਗਰੀ ਨੂੰ ਛੱਡ ਕੇ ਬਾਕੀ ਸਾਰਿਆਂ ਲਈ ਹੈਗੀ ਹੈ ਤੇਈ ਸੌ ਸੱਠ ਰੁਪਏ।
ਤੇਈ ਸੌ ਸੱਠ ਰੁਪਏ।
ਇਹਦੇ ਵਿੱਚ G S T ਵੀ ਸ਼ਾਮਿਲ ਹੈ।
ਹਾਂਜੀ, ਇਹਦੇ 'ਚ ਦੋ ਹਜ਼ਾਰ ਰੁਪਏ ਫੀਸ ਤੇ ਤਿੰਨ ਸੌ ਸੱਠ ਰੁਪਏ ਅਠਾਰਾਂ ਪਰਸੈਂਟ G S T ਜੋੜ ਕੇ ਦੱਸਿਆ ਗਿਆ।
ਠੀਕ ਹੈ। ਤੇ ਐਸਸੀ ਕੈਟਾਗਰੀ ਲਈ?
ਉਹਨਾਂ ਲਈ ਘੱਟ ਹੈ, ਗਿਆਰਾਂ ਸੌ ਅੱਸੀ ਰੁਪਏ, ਯਾਨੀ ਹਜ਼ਾਰ ਰੁਪਏ ਫੀਸ ਤੇ ਅਠਾਰਾਂ ਰੁਪਏ G S T at ਅਠਾਰਾਂ ਪਰਸੈਂਟ। ਹੂੰ ਤਾਂ ਫੀਸ ਦਾ ਢਾਂਚਾ ਵੀ ਸਾਫ਼ ਹੈ, ਪਰ ਹੁਣ ਸਵਾਲ ਇਹ ਉੱਠਦਾ ਹੈ ਕਿ ਬਾਕੀ ਦੀ ਜਾਣਕਾਰੀ, ਜਿਵੇਂ ਕਿ ਯੋਗਤਾ ਕੀ ਚਾਹੀਦੀ ਹੈ, ਉਮਰ ਕਿੰਨੀ ਹੋਣੀ ਚਾਹੀਦੀ ਹੈ, ਪੋਸਟਾਂ ਦੀ ਵੰਡ ਕਿਵੇਂ ਹੈ, ਉਹ ਸਭ ਕਿੱਥੋਂ ਪਤਾ ਲੱਗੇਗਾ?
ਹਾਂ, ਇਹ ਬਹੁਤ ਜ਼ਰੂਰੀ ਸਵਾਲ ਹੈ। ਦੇਖੋ, ਇਸ਼ਤਿਹਾਰ ਵਿੱਚ ਹੀ ਉਹਨਾਂ ਨੇ ਸਾਫ਼ ਲਿਖਿਆ ਹੈ।
ਅੱਛਾ, ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਲਿਖਿਆ ਕਿ ਅਰਜ਼ੀ ਫਾਰਮ, ਫੀਸ ਕਿਵੇਂ ਭਰਨੀ ਹੈ, ਪੋਸਟਾਂ ਦਾ ਪੂਰਾ ਵੇਰਵਾ, ਕੈਟਾਗਰੀ ਮੁਤਾਬਿਕ ਵੰਡ ਤੇ ਬਾਕੀ ਸਾਰੇ ਨਿਯਮ ਤੇ ਸ਼ਰਤਾਂ, ਇਹ ਸਭ ਕੁਝ ਯੂਨੀਵਰਸਿਟੀ ਦੀ ਵੈਬਸਾਈਟ ਤੇ ਹੀ ਮਿਲੇਗਾ।
ਯਾਨੀ W W W dot B F U H S dot A C dot in ਤੇ।
ਬਿਲਕੁਲ। ਸਾਰੀ ਅਸਲ ਤੇ ਪੂਰੀ ਜਾਣਕਾਰੀ ਲਈ ਉਮੀਦਵਾਰਾਂ ਨੂੰ ਉੱਥੇ ਹੀ ਜਾਣਾ ਪਵੇਗਾ। ਕਿਸੇ ਹੋਰ ਪਾਸੇ ਤੋਂ ਮਿਲੀ ਜਾਣਕਾਰੀ ਤੇ ਭਰੋਸਾ ਨਹੀਂ ਕਰਨਾ ਚਾਹੀਦਾ।
ਸਹੀ ਗੱਲ ਹੈ। ਆਥੈਂਟਿਕ ਜਾਣਕਾਰੀ ਸਿਰਫ ਅਫੀਸ਼ੀਅਲ ਵੈਬਸਾਈਟ ਤੋਂ ਹੀ ਲੈਣੀ ਚਾਹੀਦੀ ਹੈ।
ਕਈ ਵਾਰ ਆਖਰੀ ਮੌਕੇ ਤੇ ਕੋਈ ਬਦਲਾਅ ਵੀ ਹੋ ਸਕਦਾ ਹੈ।
ਹਾਂਜੀ, ਤਾਂ ਫਿਰ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ ਮੁੱਖ ਗੱਲਾਂ ਕੀ ਨਿਕਲਦੀਆਂ ਨੇ?
ਦੇਖੋ, ਮੁੱਖ ਗੱਲ ਇਹ ਹੈ ਕਿ ਪੰਜਾਬ 'ਚ ਚਾਰ ਸੌ ਛੇ ਸਟਾਫ ਨਰਸਾਂ ਦੀਆਂ ਪੋਸਟਾਂ ਆਈਆਂ ਨੇ।
ਹਾਂ।
ਅਪਲਾਈ ਸਿਰਫ ਆਨਲਾਈਨ ਹੋਣਾ ਹੈ, B F U H S ਦੀ ਵੈਬਸਾਈਟ ਤੇ।
ਸੱਤ ਤੋਂ ਸਤਾਈ ਅਗਸਤ ਦੋ ਹਜ਼ਾਰ ਪੱਚੀ ਤੱਕ।
ਬਿਲਕੁਲ। ਫੀਸ ਨਾਨ ਰਿਫੰਡੇਬਲ ਹੈ ਤੇ S C ਤੇ ਬਾਕੀ ਕੈਟਾਗਰੀਜ਼ ਲਈ ਵੱਖ-ਵੱਖ ਹੈ।
ਤੇ ਸਭ ਤੋਂ ਜ਼ਰੂਰੀ, ਹਰ ਤਰ੍ਹਾਂ ਦੀ ਡਿਟੇਲਡ ਜਾਣਕਾਰੀ, ਯੋਗਤਾ, ਸ਼ਰਤਾਂ ਵਗੈਰਾ ਲਈ ਸਿਰਫ ਤੇ ਸਿਰਫ W W W dot B F U H S dot A C dot in website ਤੇ ਹੀ ਜਾਣਾ ਹੈ।
ਹਾਂਜੀ। ਅੱਛਾ, ਜੇ ਆਪਾਂ ਥੋੜਾ ਜਿਹਾ ਵੱਡੇ ਪਰਿਪੇਖ ਦੇਖੀਏ ਤਾਂ ਇਹ ਚਾਰ ਸੌ ਛੇ ਨਰਸਾਂ ਦੀ ਭਰਤੀ ਦਾ ਅਸਰ ਕੀ ਹੋ ਸਕਦਾ ਹੈ ਪੰਜਾਬ ਦੇ ਸਿਹਤ ਸਿਸਟਮ ਤੇ?
ਹੂੰ ਇਹ ਇੱਕ ਚੰਗਾ ਪੁਆਇੰਟ ਹੈ। ਮਤਲਬ ਸਿਰਫ ਨੌਕਰੀਆਂ ਤੋਂ ਇਲਾਵਾ?
ਹਾਂ, ਬਿਲਕੁਲ। ਮੈਨੂੰ ਲੱਗਦਾ ਹੈ ਕਿ ਇਸ ਨਾਲ ਅ, ਸਿਹਤ ਸੇਵਾਵਾਂ 'ਚ ਸੁਧਾਰ ਆਉਣ ਦੀ ਉਮੀਦ ਤਾਂ ਹੈ। ਸ਼ਾਇਦ ਹਸਪਤਾਲਾਂ ਵਿੱਚ ਸਟਾਫ ਦੀ ਕਮੀ ਕੁਝ ਘਟੇ।
ਹਾਂ, ਕੰਮ ਦਾ ਬੋਝ ਘਟ ਸਕਦਾ ਹੈ ਮੌਜੂਦਾ ਸਟਾਫ ਤੇ, ਤੇ ਮਰੀਜ਼ਾਂ ਦੀ ਦੇਖਭਾਲ ਉਹ ਸ਼ਾਇਦ ਬਿਹਤਰ ਹੋ ਸਕੇ।
ਜ਼ਰੂਰ। ਤੇ ਸ਼ਾਇਦ ਦੂਰ ਦੁਰਾਡੇ ਦੇ ਇਲਾਕਿਆਂ ਵਿੱਚ ਵੀ ਇਸ ਦਾ ਕੋਈ ਫਾਇਦਾ ਪਹੁੰਚੇ।
ਹੋ ਸਕਦਾ ਹੈ। ਚਲੋ, ਇਸੇ ਨਾਲ ਅਸੀਂ ਅੱਜ ਦੀ ਇਹ ਗੱਲਬਾਤ ਇੱਥੇ ਹੀ ਖਤਮ ਕਰਦੇ।